ਮੋਗਾ ਤੋਂ ਇੱਕ ਬੜੀ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਹੈ ਜਿੱਥੇ ਕਿ ਕੈਨਰਾਈ ਦੇ ਨਾਲ 15 ਲੱਖ ਦੀ ਠੱਗੀ ਮਾਰੀ ਗਈ ਹੈ ਠੱਗੀ ਵੀ ਕਿਸੇ ਹੋਰ ਵੱਲੋਂ ਨਹੀਂ ਬਲਕਿ ਉਸ ਦੇ ਕਰੀਬੀ ਬਹੁਤ ਹੀ ਖਾਸ ਦੋਸਤ ਦੇ ਵੱਲੋਂ ਮਾਰੀ ਗਈ ਹੈ ਜਿਸ ਤੋਂ ਬਾਅਦ ਐਨਆਰਆਈ ਜਿਹੜਾ ਜ਼ਰੂਰ ਉਹ ਪਛਤਾ ਰਿਹਾ ਹੈ ਕਿ ਆਖਰ ਮੇਰੇ ਨਾਲ ਅਜਿਹਾ ਕੀ ਹੋਇਆ ਪੂਰਾ ਮਾਮਲਾ ਤੁਹਾਨੂੰ ਦੱਸ ਦਿਆਂ ਪੂਰਾ ਮਾਮਲਾ ਦਰਅਸਲ ਮੋਗਾ ਤੋਂ ਸਾਹਮਣੇ ਮੋਗਾ ਦੇ ਵਿੱਚ ਇੱਕ ਐਨਆਰਆਈ ਹੈ ਜੋ ਉਸਦੇ ਦੋਸਤ ਨੇ ਇੱਕ ਕਾਰੋਬਾਰ ਸ਼ੁਰੂ ਕਰਨ ਦੇ ਲਈ ਉਸ ਨੂੰ ਆਖਿਆ ਤਾ ਇੱਕ ਐਨਆਰਆਈ ਨੂੰ ਉਸਦੇ ਕਰੀਬੀ ਦੋਸਤ ਨੇ 15 ਲੱਖ ਰੁਪਏ ਦੀ ਠੱਗੀ ਦਾ ਸ਼ਿਕਾਰ ਬਣਾਇਆ। ਦੋਵਾਂ ਵਿਚਾਰੇ ਪਿਛਲੇ 35 ਸਾਲਾਂ ਦੀ ਮਜ਼ਬੂਤ ਦੋਸਤੀ ਸੀ ਪਰ ਲਾਲਚ ਅਤੇ ਪੈਸੇ ਦੀ ਖਾਤਰ ਇਸ ਦੋਸਤੀ ਦੀ ਨਹੀਂ ਹਿੱਲ ਗਈ। ਐਨਆਰਆਈ ਮੋਗਾ ਉਰਤੀ ਆਪਣੇ ਦੋਸਤ ਤੇ ਪੂਰਾ ਭਰੋਸਾ ਕਰਦਾ। ਦੋਸਤ ਨੇ ਉਸਦੇ ਨਾਲ ਮਿਲ ਕੇ ਇੱਕ ਨਿਊਐਸਪੀ ਨਾਲ ਦੀ ਇਲੈਕਟ੍ਰੋਨਿਕ ਸਕੂਟੀਆਂ ਦੇ ਕਾਰੋਬਾਰ ਦੇ ਵਿੱਚ 15 ਲੱਖ ਰੁਪਏ ਨਿਵੇਸ਼ ਕਰਵਾਏ। ਕਾਰੋਬਾਰ 1-2 ਸਾਲਾਂ ਤੱਕ ਤਾਂ ਠੀਕ ਚੱਲਦਾ ਰਿਹਾ ਪਰ ਜਦੋਂ ਐਨਆਰਆਈ ਕੈਨੇਡਾ ਚਲਾ ਗਿਆ ਤਾਂ ਉਸਦੇ ਦੋਸਤ ਦਿਨ ਆਤਾ ਸਿਰਫ ਉਸ ਦਿਨਾਂ ਸੰਪਰਕ ਤੋੜ ਲਿਆ ਨਾਲ ਹੀ ਐਨਆਰਆਈ ਦਾ ਨਾਮ ਅਤੇ ਨੰਬਰ ਬਿੱਲ ਬੁੱਕ ਤੋਂ ਹਟਵਾ ਦਿੱਤੇ ਅਤੇ ਜੋ ਮੇਰੇ ਪੈਸੇ ਕਾਰੋਬਾਰ ਦੇ ਵਿੱਚ ਲਗਵਾਏ ਸੀਗੇ ਉਹ ਵੀ ਦੇਣ ਤੋਂ ਸਾਬ ਮੁੱਕ ਗਿਆ ਇਸ ਮੌਕੇ ਤੇ ਐਨਆਰਆਈ ਪਵਿੱਤਰ ਸਿੰਘ ਨੇ ਕਿਹਾ ਕਿ ਐਸਐਸਪੀ ਮੋਗਾ ਦੇ ਵੱਲੋਂ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਆ ਸੰਬੰਧਿਤ ਥਾਣੇ ਦੇ ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਦਿੱਤੇ ਗਏ ਇਸ ਮਾਮਲੇ ਦੀ ਬ੍ਰੀਕੇ ਦੇ ਨਾਲ ਜਾਂਚ ਕੀਤੀ ਜਾਵੇ ਜੇਕਰ ਕੋਈ ਵਿਅਕਤੀ ਗਲਤ ਪਾਇਆ ਜਾਂਦਾ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਥਾਣਾ ਸਿਟੀ ਮੋਗਦੀ ਪੁਲਿਸ ਪਾਰਟੀ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਬਲਵਿੰਦਰ ਸਿੰਘ ਉਰਫ ਬੱਬੂ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਐਨਆਰਏ ਪਵਿੱਤਰ ਸਿੰਘ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕਰਦਿਆਂ ਕਿਹਾ ਕਿ ਇਸ ਵਿਅਕਤੀ ਦੀ ਤੁਰੰਤ ਗ੍ਰਿਫਤਾਰੀ ਕੀਤੀ ਜਾਵੇ ਤਾਂ ਜੋ ਅਜਿਹਾ ਵਿਅਕਤੀ ਕਿਸੇ ਹੋਰ ਨਾਲ ਠੱਗੀ ਨਾ ਮਾਰ ਸਕੇ ਉਹ ਤਾਂ ਦੂਜੇ ਪਾਸੇ ਥਾਣਾ ਮੁਕੀ ਵਰਨ ਮੱਟੂ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਕਿ ਅਨਰਾਈ ਪਵਿੱਤਰ ਸਿੰਘ ਨੇ ਜ਼ਿਲ੍ਹਾ ਪੁਲਿਸ ਮੁਖੀ ਨੂੰ ਲਿਖਤੀ ਦਰਖਾਸਤ ਦਿੱਤੀ ਸੀ ਕਿ ਉਸਦੇ ਦੋਸਤ ਬਲਵਿੰਦਰ ਸਿੰਘ ਉਰਫ ਬੱਬੂ ਨੇ ਉਸ ਨਾਲ ਕਾਰੋਬਾਰ ਕਰਨ ਦੇ ਨਾਂ ਤੇ 15 ਲੱਖ ਰੁਪਏ ਦੀ ਠੱਗੀ ਮਾਰੀ ਹੈ ਦੋਨਾਂ ਧਿਰਾਂ ਦਾ ਪੱਖ ਜਾਣਨ ਤੋਂ ਬਾਅਦ ਮੋਗਾ ਪੁਲਿਸ ਅਨਰਾਈ ਪਵਿੱਤਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਬਲਵਿੰਦਰ ਸਿੰਘ ਉਰਫ ਬੱਬੂ ਵਾਸੀ ਮੋਗਾ ਖਿਲਾਫ ਵੱਖ-ਵੱਖ ਧਾਮਾਂ ਤੇ ਮਾਮਲਾ ਜੜਾਗਾ ਧਰਾਮਾ ਤਹਿਤ ਮਾਮਲਾ ਜੋ ਹੈ ਉਹ ਦਰਜ ਕੀਤਾ ਕੀ ਕੁਛ ਹੋਣਾ ਤੁਹਾਨੂੰ ਸਮਝਾਉਣੇ ਆ। ਹਾਂਜੀ ਮੇਰਾ ਨਾਮ ਪਵਿੱਤਰ ਸਿੰਘ ਚਾਹਲ ਆ। ਮੈਂ ਕੈਨੇਡਾ ਦੇ ਰੈਨਲ ਆ। ਤੇ ਐਸ ਜਿਹੜੇ ਮੋਗੇ ਆ। ਮੇਰੇ ਨਾਲ ਇੱਕ ਬਹੁਤ ਵੱਡਾ ਫਰਾਡ ਹੋਇਆ। ਆ ਮੇਰਾ ਇੱਕ ਦੋਸਤ ਬਣਿਆ ਬਹੁਤ ਪੁਰਾਣਾ। ਉਹਨੇ ਮੇਰੇ ਨਾਲ ਬਹੁਤ ਵੱਡੀ ਠੱਗੀ ਮਾਰੀ ਐ। ਅਸੀਂ ਰਲ ਕੇ ਇੱਕ ਕਾਰੋਬਾਰ ਸ਼ੁਰੂ ਕੀਤਾ ਸੀ ਇਲੈਕਟ੍ਰਿਕ ਸਕੂਟਰਾਂ ਦਾ ਇੱਥੇ। ਉਹਦੇ ਵਿੱਚ ਮੇਰੇ ਪੈਸੇ ਲੱਗੇ ਸੀ 15 ਲੱਖ 15 ਹਜ਼ਾਰ ਦਾ ਮੇਰੇ ਕੋਲੇ ਪ੍ਰੂਫ ਪਿਆ ਸਾਰਾ ਕੁਝ। ਕੀ ਨਾਮ ਆਉਦਾ ਕਦੋਂ ਤੋਂ ਕਹਿੰਦੀ ਆ ਰਹੀ ਸੀ? ਉਸ ਬੰਦੇ ਦਾ ਨਾਮ ਜੀ ਬਲਵਿੰਦਰ ਸਿੰਘ ਬੱਬੂ ਉਹਦਾ ਨਾਮ ਹੈ ਨਿਊ ਸਿਵਲ ਲਾਈਨ ਦੇ ਵਿੱਚ ਉਹਦਾ ਉਹਦੀ ਦੁਕਾਨ ਹੈ ਨਿਊ ਐਸ ਬੀ ਆਟੋ ਕਦੋਂ ਤੋਂ ਹੈ ਜੀ ਇਹਦਾ 35 ਸਾਲ ਤੋਂ ਆ ਜੀ 1989 ਤੋਂ ਦੋਸਤੀ ਸੀ ਉਹਦੇ ਨਾਲ ਕੀ ਗੱਲ ਹੋਈ ਹੈ ਕਿਵੇਂ ਠੱਗੀ ਕਿਵੇਂ ਬਚੀ ਅਸੀਂ ਰਲ ਕੇ ਜੀ ਇੱਕ ਇਲੈਕਟ੍ਰਿਕ ਸਕੂਟਰਾਂ ਦਾ ਕੰਮ ਕੀਤਾ ਸੀਗਾ 2020 ਦੇ ਵਿੱਚ ਨਵੰਬਰ ਦੇ ਵਿੱਚ 2021 21 ਜੇ ਅਸੀਂ ਕੰਮ ਕੀਤਾ ਸਾਰਾ 2022 ਦੇ ਵਿੱਚ ਮੈਂ ਬਾਹਰ ਚਲਾ ਗਿਆ ਅਸੀਂ ਸਾਰਾ ਸਾਰਾ ਹਿਸਾਬ ਕਿਤਾਬ ਬਣਾਇਆ ਮੇਰੇ ਹਿੱਸੇ ਦੇ ਪੈਸੇ 475000 ਉਹਨੇ ਮੈਨੂੰ ਦੇਤਾ ਮੈਂ ਬਾਹਰ ਚਲਾ ਗਿਆ ਉਸ ਤੋਂ ਬਾਅਦ ਦੇ ਵਿੱਚ ਉਹਨੇ ਮੈਨੂੰ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਜਦੋਂ ਮੈਂ ਵਾਪਸ ਹੀ ਮੁੜ ਕੇ ਆਇਆ ਹੈਗਾ 2022 ਚ ਐਂਡ ਤੇ ਮੈਂ ਆਇਆ ਹੈਗਾ 23 ਚ ਆਇਆ ਹੈਗਾ 24 ਚ ਆਇਆ ਹੈਗਾ ਉਹਨੇ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਕਹਿੰਦਾ ਆਖੇ ਤੇਰਾ ਕੋਈ ਹਿਸਾਬ ਤਾਂ ਬਣਦਾ ਹੀ ਨਹੀਂ ਥੋੜੀ ਗਹਿਰੀ ਕਿ ਮੈਨੂੰ ਪਤਾ ਲੱਗਿਆ ਕਿ ਜਿਹੜਾ ਨਾਂ ਦੇ ਵਿੱਚ ਚੈਪਟਰ ਦੀ ਦਸ਼ਤ ਮੇਰੇ 11 ਹੈਰੀ ਕੀ ਉਹਨਾਂ ਨੇ ਮੇਰਾ ਨਾਮ ਜਿਹੜਾ ਸੀਗਾ ਬੋਰਡ ਦੇ ਉੱਪਰ ਉਹ ਚੱਕਤਾ ਵਿਜ਼ਿਟਿੰਗ ਕਾਰਡ ਦੇ ਉੱਤੇ ਮੇਰਾ ਨੰਬਰ ਸੀਗਾ ਉਹ ਖਤਮ ਕਰਤਾ ਬੈਲ ਬੁੱਕ ਸੀਗੇ ਉਹ ਲੋ ਦੇ ਉੱਤੇ ਮੇਰਾ ਫੋਨ ਨੰਬਰ ਸੀਗਾ ਸਾਰਾ ਕੁਝ ਖਤਮ ਕਰਕੇ ਆਪਦੇ ਫੋਨ ਨੰਬਰ ਉੱਤੇ ਪਾਤੇ ਤੇ ਇਹ ਕੰਪਨੀ ਸਾਰੀ ਉਹਨੇ ਆਪਦੇ ਮੁੰਡੇ ਦੇ ਨਾਮ ਦੇ ਉੱਤੇ ਕਰਤੀ ਕਿੰਨੇ ਪੈਸੇ ਦਿੱਤੇ ਸੀ ਸਰ ਤੁਸੀਂ ਇਨਵੈਸਟਮੈਂਟ ਕੀਤਾ ਮੇਰਾ ਜੀ ਇਸ ਵੇਲੇ ਬੈਂਕ ਦਾ ਪ੍ਰੂਫ ਜਿਹੜਾ ਹੈਗਾ 15 ਲੱਖ ਤੇ 15 ਹਜ਼ਾਰ ਦਾ ਹੈ ਤੇ ਪੈਸੇ ਤਾਂ ਵੱਧ ਲੱਗੇ ਹੈਗੇ ਆ ਜਿਹੜਾ ਕਿ ਪ੍ਰੂਫ ਇੰਨੇ ਦਾ ਹੋ ਗਿਆ ਇਸ ਵੇਲੇ ਤੇ ਉਹਨਾਂ ਦੀ ਜਿਹੜੀ ਹੈ ਸਕੂਟਰ ਏਜੰਸੀ ਵੀ ਜਿਹੜੀ ਹੈ ਸੜ ਗਈ ਸੀ ਅਸੀਂ ਖਬਰ ਵੀ ਨਸ਼ਰ ਕੀਤੀ ਸੀ ਇਸ ਸੰਬੰਧੀ ਹਾਂਜੀ ਉਹ ਪਤਾ ਲੱਗਿਆ ਸੀ ਮੈਨੂੰ ਪਰ ਉਹ ਮੈਂ ਉਸ ਵੇਲੇ ਕੈਨੇਡਾ ਦੇ ਵਿੱਚ ਸੀਗਾ ਮੈਨੂੰ ਇਹਨੇ ਕੋਈ ਫੋਨ ਨਹੀਂ ਕੀਤਾ ਜਦੋਂ ਮੈਂ ਇੱਥੇ ਵਾਪਸ ਮੁੜ ਕੇ ਆਇਆ ਹੈਗਾ ਉਦੋਂ ਮੈਨੂੰ ਕਹਿੰਦਾ ਵੀ ਤੇਰੇ ਸਾਰੇ ਪੈਸੇ ਜਿਹੜੇ ਲੱਗੇ ਸੀ ਉਹ ਉੱਥੇ ਸਕੂਟਰ ਸਾਰੇ ਸੜ ਗਏ ਖਤਮ ਹੋ ਗਏ 3 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹਾਲਾਂਕਿ ਉੱਥੇ ਨੁਕਸਾਨ ਸਿਰਫ 3-4 ਸਕੂਟਰਾਂ ਦਾ ਹੋਇਆ ਸੀ ਉਹ ਵੀ ਲੱਗਦਾ ਨਹੀਂ ਕਿ ਇੱਕ ਵਿਅਤਵੰਦੀ ਨਹੀਂ ਸਾੜਿਆ ਗਿਆ ਸੀ ਜਿਗਾ ਉਹ ਉਹ ਕੀਤਾ ਹੀ ਇਸ ਤਰੀਕੇ ਦੇ ਨਾਲ ਸੀਗਾ ਜੀ ਤਾਂ ਕਿ ਮੈਨੂੰ ਬਾਹਰ ਕੀਤਾ ਜਾਵੇ ਉਸ ਤੋਂ ਬਾਅਦ ਦੇ ਵਿੱਚ ਹੀ ਇਹਨੇ ਮੇਰਾ ਸਾਰਾ ਨਾਂ ਨੂੰ ਵਗੈਰਾ ਸਾਰਾ ਖਤਮ ਕਰਤਾ ਬਸ ਹੁਣ ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈ ਮਾਨਯੋਗ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ ਕਾਰਵਾਈ ਕੀਤੀ ਵੀ ਹੈ ਇਸ ਵੇਲੇ 406 ਦਾ ਪਰਚਾ ਹੋਇਆ ਹੋਇਆ ਤੇ ਇਹ ਬੰਦਾ ਫਰਾਰ ਹੈ ਸਤੰਬਰ 30 ਨੂੰ ਪਰਚਾ ਹੋ ਗਿਆ ਸੀਗਾ ਤੇ ਆਪਦੇ ਮੁੰਡੇ ਦੇ ਨਾਲ ਹੀ ਇਹ ਭੱਜਿਆ ਹੋਇਆ ਘਰੋਂ ਜਿੰਦੇ ਲੱਗੇ ਵੇ ਆ ਦੁਕਾਨ ਬੰਦ ਹੈ ਜੀ ਕੀ ਮੰਗ ਕਰਦੇ ਜੀ ਇਨਸਾਫ ਹੀ ਮੰਗ ਕਰਦੇ ਆ ਜੀ ਜਿਹੜੇ ਐਨ ਆਰ ਆਈ ਬੰਦੇ ਇੱਥੇ ਪੈਸੇ ਇਨਵੈਸਟ ਕਰਦੇ ਹੈਗੇ ਆ ਵੀ ਉਹਨਾਂ ਦੀ ਇੱਕ ਸੁਣਵਾਈ ਕੀਤੀ ਜਾਵੇ ਸੰਤੋਸ਼ਟੋ ਪੁਲਿਸ ਦੀ ਕਾਰਵਾਈ ਤੋਂ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਹਾਂਜੀ ਲੱਗਦਾ ਨਹੀਂ ਕਿ ਇਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ ਜੇ ਮਾੜੇ ਅੰਸਰਾਂ ਜਿਹੜੇ ਠੱਗੀਆਂ ਮਾਰ ਜਲਦ ਕਰਤਾ ਜਲਦੀ ਤੋਂ ਪਹਿਲਾਂ ਕਰਨਾ ਚਾਹੀਦਾ ਜੀ ਇਨਾਂ ਨੂੰ ਕਿਉਂਕਿ ਦੂਜਿਆਂ ਨੂੰ ਵੀ ਇਹ ਇਹ ਸਿਹਤ ਮਿਲੇ ਇਸ ਚੀਜ਼ ਦੀ ਕਿਸੇ ਨਾਲ ਠੱਗੀ ਨਹੀਂ ਮਾਰਨੀ ਚਾਹੀਦੀ ਮੈਂ ਤਾਂ ਬਾਹਰੋਂ ਆ ਕੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਕਿ ਚਲੋ ਠੀਕ ਹੈ ਕੋਈ ਨਹੀਂ ਇਹਦਾ ਵੀ ਰੋਟੀ ਪਾਣੀ ਚੱਲੀ ਜਾਊਗਾ ਕੋਈ ਨਹੀਂ ਸਾਰੇ ਪੈਸੇ ਮੈਂ ਹੀ ਲਾਏ ਸੀਗੇ ਤੇ ਜਿਹੜੇ ਹਾਲਾਤ ਵੇਖ ਕੇ ਤਾਂ ਕੋਈ ਵੀ ਬੰਦਾ ਡਰੂਗਾ ਇੱਥੇ ਆ ਕੇ ਪੈਸੇ ਕਿਹਨੂੰ ਲਾਉਣੇ ਐ ਇਹਦੇ ਬੱਚਿਆਂ ਨੂੰ ਵੀ ਸੱਤ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਬੱਚੇ ਵੀ ਸੱਤ ਬੱਚੇ ਬਿਲਕੁਲ ਜੀ ਇਹਨਾਂ ਦੀ ਬੇਟੀ ਮੈਂ ਲੈ ਕੇ ਗਿਆ ਆ ਆਪਦੀ ਤੀ ਬਣਾ ਕੇ ਲੈ ਕੇ ਗਿਆ ਬਾਹਰ ਮੇਰੇ ਕੋਲ ਹੀ ਰਹੀ ਹੈ ਬਹੁਤ ਸਾਲ ਉਦਾ ਵਿਆਹ ਵੀ ਕੀਤਾ ਬੇਟੀ ਖੁਸ਼ ਵੀ ਆਉਂਦੇ ਘਰੇ ਜੀ ਇੱਕ ਪਵਿੱਤਰ ਸਿੰਘ ਵਨਿਓ ਜਿਹੜੇ ਮਾਨਯੋਗ ਐਸਐਸਪੀ ਮੂਕਰ ਨੇ ਉਹਨਾਂ ਨੂੰ ਇੱਕ ਪੀਸੀ ਦੀ ਦਰਖਾਸਤ ਦਿੱਤੀ ਗਈ ਸੀ ਜੋ ਬਾਦ ਪੜਤਾਲ ਡਿਪਟੀ ਸਾਹਿਬ ਦੇ ਜਿਹੜੀ ਉਹ ਮੁਕੱਦਮਾ 200 ਮੁਕੱਦਮਾ ਨੰਬਰ 215 ਥਾਣਾ ਸਿਟੀ ਸਿਟੀ ਵਿੱਚ ਦਰਜ ਹੋਇਆ ਇਹ ਬਲਵਿੰਦਰ ਸਿੰਘ ਬੱਬੂ ਦੇ ਖਿਲਾਫ ਦਰਜ ਹੈ ਜਿਹੜਾ ਇਹ ਅੰਡਰ ਸੈਕਸ਼ਨ 406 ਆ ਵੀ ਉਹਨੇ ਜਿਹੜਾ 15-16 ਲੱਖ ਰੁਪਏ ਦੇ ਕਰੀਬ ਜਿਹੜੀ ਹੈਗੀ ਆ ਉਹਦੀ ਸੰਪਤੀ ਸੀ ਉਹ ਜਿਹੜੀ ਘਰਦਵਾਰਾਂ ਸਰ ਇਹਨਾਰੇ ਨੇ ਕਿਹਾ ਕਿ ਅਜੇ ਤੱਕ ਗਿਰਫਤਾਰੀ ਨਹੀਂ ਕਿਸ ਤਰ੍ਹਾਂ ਦੀ ਕਰ ਰਹੀ ਹੈ ਹਾਂਜੀ ਉਹ ਨੂੰ ਜਿਹੜਾ ਅਰੈਸਟ ਕਰਨ ਲਈ ਅਸੀਂ ਜਿਹੜਾ ਪ੍ਰਯਾਸ ਕਰ ਰਹੇ ਹਾਂ ਉਹਨੂੰ ਜਲਦੀ ਗਿਰਫਤਾਰ ਕਰ ਲਿਆ ਜੇ ਸਰ ਇਹ ਵੀ ਪਤਾ ਲੱਗਿਆ ਕਿ ਬੱਬੂ ਵੱਲੋਂ ਜਿਹੜਾ ਉਹ ਸਕੂਟ ਰੇਸ ਉਹਨਾਂ ਨੂੰ ਅੱਗ ਵੀ ਲਾਈ ਦੇ ਸੀ ਹਾਂ ਹਾਂਜੀ ਇਹ ਤਫਤੀਸ਼ ਦੇ ਤਫਤੀਸ਼ ਦੇ ਦੌਰਾਨ ਸਾਰੀਆਂ ਜਿਹੜੀਆਂ ਗੱਲਾਂ ਹੋ ਰਿਕਾਰਡ ਲਈਆਂ ਜਾਂਦੀਆਂ क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं एंड यू आर आल्सो प्लानिंग अ ट्रिप टू इंडिया सो वी हैव वन ऑफ द बेस्ट एंड द टॉप मोस्ट डेंटल क्लिनिक सिचुएटेड इन द हार्ट ऑफ चंडीगढ़ एंड मोहाली जहां हम ये सारे प्रोसीजर्स पेनलेस तरीके से तो करते ही हैं रादर वी ट्राई आर बेस्ट की शॉर्ट ड्यूरेशन ऑफ टाइम में भी खत्म हो जाए जिसके लिए हम हाई एंड टेक्नोलॉजी यूज़ करते हैं चाहे वो डेंटल इम्प्लांट्स हो स्माइल मेकओवर हो या इन्विजिबल ब्रेसिस हो वी ट्राई आर बेस्ट टू फिनिश योर केस इन द बेस्ट पॉसिबल वे